ਦਾਉਦ ਜ਼ਬੂਰ 40 ਦੇ ਵਿੱਚ ਕਹਿੰਦਾ ਦਾਉਦ ਜੀ ਦੀ ਸਨੈਸਨ 40 ਕਿ ਮੈਂ ਆਪਣੇ ਮਨ ਨੂੰ ਤਕੜਾ ਕਰਕੇ ਕੀ ਕਹਿੰਦਾ ਮੈਂ ਆਪਣੇ ਮਨ ਨੂੰ ਤਕੜਾ ਕਰਕੇ ਕੀ ਪ੍ਰੰਤਾਂਤ ਨੂੰ ਮੋਹ ਕਿ ਜੇ ਤੁਸੀਂ ਇੰਗਲਿਸ਼ ਦੀ ਬਾਈਬਲ ਪੜੋਗੇ ਉਹ ਲਈ ਜਿੱਤ ਰਿਬੀਬਲ ਇੰਗਲਿਸ਼ ਹੈ ਉੱਥੇ ਉਹ ਕਹਿੰਦਾ ਆਈ ਵੇਟਡ ਪੇਸ਼ੈਂਟਲੀ ਫੋਰ ਦਾ ਲੋਰ ਹਾਲੇਲੂਇਆ ਮੈਂ ਸਬਰ ਦੇ ਨਾਲ ਯਹਵਾ ਦੀ ਉਡੀਕ ਕਰਦਾ ਰਿਹਾ ਇਸੇ ਕਿ ਹਸਪਤਾਲ ਕਿਸ ਮਿਹਰ ਕਰਨ ਮੋਲ ਦਾ ਪੇਸ਼ੈਂਟ ਤੇ ਉਹਨੇ ਚੁੱਕ ਕੇ ਮੇਰੇ ਵੱਲ ਝੁੱਕ ਕੇ ਮੇਰੀ ਦੁਖਾਈ ਮੇਰੀ ਪ੍ਰਾਰਥਨਾ ਨੂੰ ਸੁਣਿਆ ਇੱਕ ਦਿਨ ਉਸ ਵੇਲੇ ਤਾਤਲੇ ਮੀਂਹ ਬਰਸ ਰਿਹਾ ਈਵੇਂ ਦੀ ਅੰਤਿਲ ਮੀਂਹ ਬਰਸ ਰਿਹਾ ਤੁਸੇ ਸਬਰ ਦੇ ਨਾਲ ਖੁਦਾ ਦੀ ਵੇਟ ਕਰੋਗੇ ਕਦੋਂ ਬਿਸਕਾ ਫਿਗਿਆ ਬੰਨੋ ਕਪਾਸੀਆ ਤੁਸੇ ਨਾਲ ਪ੍ਰਾਰਥਨਾ ਦੇ ਜਵਾਬ ਦਾ ਉੱਤਰ ਦਾ ਵੇਟ ਕਰੋਗੇ ਖਿਸਤਿਸ ਫਿਟਾਂ ਤੋਂ ਬੰਨੋ ਕਪਾਸੀਆ ਜੇ ਸਪਾਸਾ ਲੇ ਸੈਂਪਰੇ ਗੀਏ ਖੁਦਾ ਤਾਂ ਤੁਹਾਡੇ ਵੱਲ ਝੁੱਕ ਕੇ ਤੁਹਾਡੀ ਪ੍ਰਾਰਥਨਾ ਨੂੰ ਸੁਣੇਗਾ ਤੁਹਾਡੀ ਪ੍ਰਾਰਥਨਾ ਦਾ ਉੱਤਰ ਦੇਵੇਗਾ ਯਸਪੀਗਾ ਦਿਸਕੋਟਾ ਲੀ ਮੋਸੇ ਗੀਏ ਡਾਂਸ ਸਪਾਸਾ ਬੀ ਸੈਂਪਰੇ ਗੀਏ ਹਲੇਲੂਇਆ ਹਲੇਲੂਇਆ ਕਿਉਂ ਤੁਹਾਡੀ ਪੇਸ਼ੀਐਂਸ ਨਹੀਂ ਆ? ਅੰਦਰੋਂ ਨਹੀਂ ਕਿਪਤਸੀਸ ਆ। ਸਬਰ ਨਹੀਂ ਆ। ਨਾ ਨਾ ਕਹਿੰਦਾ ਹਰ ਚੀਜ਼ ਦੇ ਵਿੱਚ ਸਾਨੂੰ ਫਟਾਫਟ ਚੀਜ਼ਾਂ ਚਾਹੀਦੀਆਂ। ਹਰ ਚੀਜ਼ ਦੇ ਵਿੱਚ ਫਾਸਟ ਚੀਜ਼ਾਂ ਚਾਹੀਦੀਆਂ। ਦੇਖੋ ਹੋਰ ਰੇਂਗ ਵਾਈਸ ਨੂੰ। ਅਸੀਂ ਖੁਦਾ ਨੂੰ ਕੰਮ ਨਹੀਂ ਕਰਨ ਦਿੰਦੇ। ਉਹਦੀ ਆਤਮਾ ਨੂੰ ਕਦੇ ਵੀ ਕੰਮ ਨਹੀਂ ਕਰਨ ਦਿੰਦੇ। ਹਲੇਲੂਇਆ ਹਲੇਲੂਇਆ ਯਹੋਵਾ ਤੇ ਅਡੀ ਜੰਗ ਲੜੇਗਾ। ਜਿੱਤੜ ਤੁਸੀਂ ਖੁਦ ਬੇਟ ਕਰੋਗੇ। ਪੈਸ਼ਿਸ ਦੇ ਨਾਲ ਤੇ ਖੁਦਾ ਨੂੰ ਲੜਨ ਦਬੋ ਕਿ ਸੀਨੀਅਰ ਕੋ ਬੰਬਾਟੇਲੇ ਵਸੇ ਬੰਬਾਟੇਲੇ ਕਦੋਂ ਉਹ ਰਿਸਪੀਟੇਰੇ ਤੇ ਕਦੋਂ ਪਤIENTSਾ ਇਹ ਦਿਓ ਕ ਬੰਬਾਟੇਲੇ ਵਸੇ ਲੇ ਵਸੇ ਬੰਬਾਟਾ ਪਰ ਮੈਨੂੰ ਇਹ ਹੁਤਾ ਨੂੰ ਸ਼ੁਟਕਾਰਾ ਦਦੇਗਾ ਜਿੱਤੇ ਤੁਸੀਂ ਆਪਣਾ ਜ਼ੋਰ ਲਾਉਣਾ ਬੰਦ ਕਰਕੇ ਖੁਦਾ ਨੂੰ ਜ਼ੋਰ ਲਗਾਉਣ ਦਬੋ ਦਿਓ ਵੀ ਦਰਾਰਾ ਦੇ ਵਿੱਚ ਬੰਦ ਕਰ ਉਸ ਵਿੱਚ ਤੇ ਰੇ ਤੇ ਲਾ ਵਸਤਾ ਬੋਸ ਕਿ ਸਦੀ ਉਹ ਨਹੀਂ ਪਹੁੰਚਿਆ ਸੋ ਹੇਲੂਇਆ ਹੇਲੂਇਆ ਕਦੇ ਵੀ ਜੀਵਨ ਦੇ ਵਿੱਚ ਲੇਲਾ ਬਸ ਅਗਰ ਤੁਸੀਂ ਸਹੀ ਆ ਤੁਸੀਂ ਰਾਈਟ ਆ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਜ਼ੋਰ ਨਾ ਲਗਾਓ ਨਨ ਮੈਂ ਤੇਨੇ ਮੋਰਸ ਪਰ ਪਰ ਦਿਖਾਉਣ ਦੇ ਆਪਣੇ ਆਪ ਨੂੰ ਸਹੀ ਦਿਖਾਉਣ ਦੇ ਲਈ ਜ਼ੋਰ ਨਾ ਲਗਾਓ ਨਨ ਮੈਂ ਤੇਨੇ ਮੋਰਸ ਪਰ ਦਿਖਾਉਣ ਦੇ ਕਿ ਸਿੱਧੇ ਜੁਸ ਸਬਰ ਦੇ ਨਾਲ ਉਪਦਾ ਦੇ ਸਬਰ ਦੇ ਨਾਲ ਪਰਮੇਸ਼ਰ ਕੋਲ ਇੰਤਜ਼ਾਰ ਕਰੋ ਉਹ ਸਹੀ ਸਮੇਂ ਤੇ ਤੁਹਾਨੂੰ ਉੱਚੀਆਂ ਕਰੇਗਾ ਉਹ ਸਹੀ ਸਮੇਂ ਤੇ ਤੁਹਾਨੂੰ ਚਿੱਤ ਦੇਗਾ ਉਹ ਸਹੀ ਸਮੇਂ ਤੇ ਤੁਹਾਡਾ ਉੱਤਰ ਤੁਹਾਨੂੰ ਦੇਵੇਗਾ ਈਸ਼ੁਰ ਦੇ ਨਾਮ ਦੇ ਅੰਦਰ ਭੁਜੋਦੀਓ ਵੀ ਤਰ੍ਹਾਂ ਕੋਲ ਰੱਖਿਓ ਵੀ ਤਰ੍ਹਾਂ ਮੈਂ ਵਿੱਚ ਹੈ ਪਰੂ ਤੜੀ ਲਾਈਫ ਪੇਸ਼ੈਂਸ ਦੇ ਵਿੱਚ ਹੋਣੀ ਚਾਹੀਦੀ ਲਗੋ ਸਿਰ ਵੀ ਤੇ ਵੀ ਹੋ ਵੀਰ ਪੇਸ਼ੈਂਸ ਤੁਮੇਨੋ ਚੰਗਾ ਕਰ ਚਾਹੇ ਨਾ ਕਰ ਤੂੰ ਮੇਰਾ ਪਰਮੇਸ਼ਵਰ ਹallelujah ਤੂੰ ਮੇਰੇ ਉੱਪਰ ਕਰ ਦੇ ਚਾਹੇ ਨਾ ਦੇ ਤੂੰ ਮੇਰਾ ਪਰਮੇਸ਼ਵਰ ਹallelujah